ਗੁਰੂ ਪਿਆਰਿਓ, ਜਦੋਂ ਵੀ ਤੁਸੀਂ ਕਈ ਵਾਰ ਪਾਠ ਕਰਨ ਲੱਗਦੇ ਹੋ, ਬਹੁਤ ਸੰਗਤ ਜਦੋਂ ਪਾਠ ਕਰਦੀ ਆ, ਆਪਾਂ ਸਾਰੇ ਗੁਟਕਾ ਸਾਹਿਬ ਖੋਲ੍ਹ ਕੇ ਪ੍ਰਕਾਸ਼ ਕਰਕੇ ਸਿੱਧਾ ਹੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਹਾਂ। ਆਪਾਂ ਦੋ ਮੇਨ ਕੰਮ ਕਰਦੇ ਹੀ ਨਹੀਂ, ਜਿਹੜੇ ਕਿ ਬੜੀ ਜ਼ਰੂਰੀ ਆ। ਅੱਜ ਤੋਂ ਹੀ ਜੇਕਰ ਤੁਸੀਂ ਇਹ ਕੰਮ ਕਰਨਾ ਸ਼ੁਰੂ ਕਰ ਦਿਓਗੇ, ਜ਼ਿੰਦਗੀ ਵਿੱਚ ਬਹੁਤ ਬਦਲਾਅ ਆ ਜਾਣਗੇ। ਸੰਤਾਂ ਮਹਾਂਪੁਰਖਾਂ ਉਹਨਾਂ ਦੁਆਰਾ ਇਹ ਜਿਹੜਾ ਤਰੀਕਾ ਵਾ ਦੱਸਿਆ ਹੋਇਆ ਵਾ, ਉਹ ਸੰਤ ਮਹਾਂਪੁਰਖ ਸਾਨੂੰ ਬਹੁਤ ਸਮਝਾਉਂਦੇ ਆ, ਪਰ ਕਈ ਵਾਰੀ ਸਾਡਾ ਇਹਨਾਂ ਗੱਲਾਂ ਵੱਲ ਧਿਆਨ ਹੀ ਨਹੀਂ ਜਾਂਦਾ। ਇਹ ਸੰਤ ਮਹਾਂਪੁਰਖ ਜਿਹੜੇ ਆ ਸਾਨੂੰ ਦੋ ਕੰਮ ਕਰਨ ਨੂੰ ਆਖਦੇ ਆ। ਤੁਸੀਂ ਇਹ ਸਾਰੀ ਵਿਚਾਰ ਨੂੰ ਧਿਆਨ ਦੇ ਨਾਲ ਸੁਣਿਓ, ਕਿਉਂਕਿ ਜਦੋਂ ਤੁਸੀਂ ਧਿਆਨ ਦੇ ਨਾਲ ਸੁਣੋਗੇ ਫੇਰ ਹੀ ਆਪ ਜੀ ਨੂੰ ਸਮਝ ਆਵੇਗੀ, ਫੇਰ ਹੀ ਉਹ ਕਰਮ ਕਰੋਗੇ। ਤਾਂ ਆਪਾਂ ਆਓ ਜਾਣਦੇ ਹਾਂ ਕਿ gurbani da path ਕਰਨ ਤੋਂ ਪਹਿਲਾਂ ਉਹ ਦੋ ਕੰਮ ਕਿਹੜੇ ਨੇ ਜਿਹੜੇ ਸਾਨੂੰ ਜ਼ਰੂਰ ਕਰਨੇ ਚਾਹੀਦੇ ਆ। ਸਭ ਤੋਂ ਪਹਿਲਾਂ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ ਵਾ, ਇਹ ਕੰਮ ਕਰਨਾ ਵਾ, ਗੌਰ ਦੇ ਨਾਲ ਸੁਣਿਓ। ਜਦੋਂ ਵੀ ਤੁਸੀਂ ਬਾਣੀ ਪੜ੍ਹਨੀ ਆ, ਪਾਠ ਕਰਨ ਲੱਗਣਾ, ਉਸ ਤੋਂ ਥੋੜ੍ਹਾ ਜਿਹਾ ਸਮਾਂ ਪਹਿਲਾਂ gurmantar ਦਾ ਅਭਿਆਸ ਜ਼ਰੂਰ ਕਰੋ। gurmantar ਕਿਹੜਾ ਹੈ ਸਾਡਾ? ਗੁਰੂ ਦਾ ਦਿੱਤਾ ਹੋਇਆ ਮੰਤਰ। ਉਹ ਬਾਣੀ ਹੀ ਬਾਣੀ ਦੀ ਵਿਆਖਿਆ ਕਰਦੀ ਆ। ਦੇਖੋ ਜੀ, ਵਾਹਿਗੁਰੂ gurmantar ਹੈ ਜਪ ਹਉਮੈ ਖੋਈ। ਪਾਠ ਕਰਨ ਤੋਂ ਪਹਿਲਾਂ ਕੁਝ ਸਮਾਂ ਪਹਿਲਾਂ ਸਾਨੂੰ ਵਾਹਿਗੁਰੂ ਮੰਤਰ ਦਾ ਅਭਿਆਸ ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰਨਾ ਚਾਹੀਦਾ। ਹੁਣ ਤੁਸੀਂ ਆਖੋਗੇ ਕਿ ਅਸੀਂ ਬਾਣੀ ਪੜ੍ਹ ਰਹੇ ਹਾਂ, ਪਰ ਫਿਰ ਵਾਹਿਗੁਰੂ ਵਾਹਿਗੁਰੂ ਕਰਨ ਦਾ ਕੀ ਫਾਇਦਾ? ਅਸਲ ਦੇ ਵਿੱਚ ਇਹ ਗੱਲ ਨੂੰ ਸਮਝਣਾ ਪਵੇਗਾ ਸਾਨੂੰ। ਜਿਹੜੀ gurbani ਆ, ਜਦੋਂ ਅਸੀਂ ਪੜ੍ਹਦੇ ਹਾਂ, ਉਹਦਾ ਆਸੇ-ਪਾਸੇ ਆਵਾ ਮੰਡਲ ਜਿਹੜਾ ਹੁੰਦਾ ਸਾਰੇ 'ਤੇ ਅਸਰ ਹੁੰਦਾ। ਘਰ ਦੇ ਵਿੱਚ ਜਿਹੜੀ ਊਰਜਾ ਪੈਦਾ ਹੁੰਦੀ ਆ, ਬਾਣੀ ਵਿੱਚ ਵੀ ਬੜੀ ਸ਼ਕਤੀ ਆ, ਕੋਈ ਇਹਦੇ ਵਿੱਚ ਸ਼ੱਕ ਨਹੀਂ। ਪਰ ਜਦੋਂ ਅਸੀਂ simran ਦਾ ਅਭਿਆਸ ਕਰਦੇ ਹਾਂ, ਉਹਦੇ ਨਾਲ ਕੀ ਹੁੰਦਾ, ਸਾਡੇ ਮਨ ਦੇ ਵਿੱਚ ਸ਼ਾਂਤੀ ਆਉਂਦੀ ਆ, ਮਨ 'ਤੇ ਲੱਗੀ ਹੋਈ ਮੈਲ ਉਤਰਦੀ ਆ। ਬਾਣੀ ਵੀ ਇਸ ਤਰ੍ਹਾਂ ਹੈ, ਪਰ ਜੋ simran ਆ ਉਹਦੀ ਆਪਣੀ ਖਾਸੀਅਤ ਇਹੀ ਆ ਵੀ ਉਹ ਮਨ 'ਤੇ ਲੱਗੀ ਹੋਈ ਮੈਲ ਉਤਾਰਦਾ, ਮਨ ਨੂੰ ਇਕਾਗਰ ਕਰਦਾ, ਖਿੰਡੇ ਹੋਏ ਮਨ ਨੂੰ ਇੱਕ ਕਰਦਾ। simran ਜਿਹੜਾ ਹੈ, ਜਿਵੇਂ ਆਪਣਾ ਅੱਧਾ ਕੁ ਮਨ ਕਿਤੇ ਹੁੰਦਾ ਕਿਤੇ ਹੁੰਦਾ, simran ਉਹਨੂੰ ਬੜੀ ਛੇਤੀ ਇਕੱਤਰ ਕਰਦਾ ਹੈ। ਤਾਂ ਹੀ ਕਿਹਾ ਜਾਂਦਾ ਵੀ simran ਕਰਨਾ ਬਹੁਤ ਜ਼ਰੂਰੀ ਆ। ਸਿਮਰੋ ਸਿਮਰ ਸਿਮਰ ਸੁਖ ਪਾਵੋ। simran ਦੇ ਅਰਥ ਕੀ ਆ? ਚੇਤੇ ਕਰਨਾ ਰੱਬ ਨੂੰ, ਵਾਰ-ਵਾਰ ਚੇਤੇ ਕਰਨਾ। ਚੇਤੇ ਕਿਉਂ ਕਰਨਾ? ਜਿਹਨੂੰ ਭੁੱਲੇ ਫਿਰਦੇ ਆ। ਖਾਣਾ ਪੀਣਾ ਹੱਸਣਾ ਸੌਣਾ, ਇਹ ਸਾਰੀਆਂ ਚੀਜ਼ਾਂ ਸਾਨੂੰ ਯਾਦ ਨੇ। ਜੇ ਭੁੱਲੇ ਆ ਤਾਂ ਪਰਮੇਸ਼ਰ ਨੂੰ ਭੁੱਲੇ ਆ।
ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਇਹ ਖਿਆਲ ਰੱਖੋ ਕਿ ਉਦੋਂ ਧਿਆਨ ਜਿਹੜਾ ਹੈ ਬਾਹਰ ਮੁਖੀ ਹੁੰਦਾ ਵਾ। ਗੁਟਕਾ ਸਾਹਿਬ ਪ੍ਰਕਾਸ਼ ਹੁੰਦਾ, ਅਸੀਂ ਬਾਣੀ ਪੜ੍ਹ ਰਹੇ ਹਾਂ। ਜਦੋਂ ਨਾਮ ਜਪਦੇ ਹਾਂ, ਉਦੋਂ ਅਸੀਂ ਅੰਤਰਮੁਖੀ ਹੁੰਦੇ ਹਾਂ, ਆਪਣੇ ਆਪ ਨੂੰ ਪੜ੍ਹਦੇ ਹਾਂ। ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਅੰਤਰ ਆ। ਜਦੋਂ ਤੁਸੀਂ ਇਹਨੂੰ ਸਮਝ ਲਵੋਗੇ, ਆਪੇ ਹੀ ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਫਰਕ ਆ, ਨਾਮ ਜਪਣ ਤੇ ਬਾਣੀ ਪੜ੍ਹਨ 'ਚ ਕੀ ਅੰਤਰ ਆ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਅੱਖਰ ਲਿਖੇ ਸੇਈ ਗਾਵਾਂ, ਇਸ ਤਰ੍ਹਾਂ ਹੁੰਦਾ ਵੀ ਅੱਖਾਂ ਦਰਸ਼ਨ ਕਰਦੀਆਂ ਬਾਣੀ ਦੇ, ਅਸੀਂ ਦਰਸ਼ਨ ਕਰ ਕਰਕੇ ਨਾਲ ਦੀ ਨਾਲ ਬਾਣੀ ਪੜ੍ਹਦੇ ਹਾਂ, ਇਸ ਤਰ੍ਹਾਂ ਹੀ ਹੁੰਦਾ। ਪਰ ਜਦੋਂ ਨਾਮ ਜਪਦੇ ਹਾਂ, ਅੱਖਾਂ ਮੀਟ ਕੇ ਆਪਣੀ ਹੀ ਆਵਾਜ਼ ਵਾਹਿਗੁਰੂ ਕਹਿ ਕੇ ਉਹਨੂੰ ਸੁਣਦੇ ਹਾਂ, ਤਾਂ ਉਹ ਅੰਤਰ ਧਿਆਨ ਹੋ ਜਾਂਦੇ ਹਾਂ। ਉਹਦੇ ਨਾਲ ਸੁਰਤ ਜਿਹੜੀ ਆ ਅੰਦਰ ਨੂੰ ਜਾਂਦੀ ਆ, ਇਹਦੇ ਨਾਲ ਸੁਰਤ ਜਿਹੜੀ ਆ ਬਾਹਰ ਵੱਲ ਹੁੰਦੀ ਆ। ਭਾਵੇਂ ਕਿ ਉਹ ਗੁਟਕਾ ਸਾਹਿਬ ਦੇ ਵੱਲ ਹੈ, ਭਾਵੇਂ ਕਿ ਅੱਖਾਂ ਬਾਣੀ ਦੇ ਗੁਟਕਾ ਸਾਹਿਬ ਦੇ ਦਰਸ਼ਨ ਕਰ ਰਹੀਆਂ, ਪਰ ਇਹ ਮੰਨਣਾ ਪਵੇਗਾ ਕਿ ਅਸੀਂ ਬਾਹਰ ਮੁਖੀ ਹਾਂ ਜੀ। ਤਾਂ ਉਹ ਜਿਵੇਂ ਜਿਵੇਂ ਅਸੀਂ ਪੜ੍ਹੀ ਜਾਂਦੇ ਹਾਂ ਬਾਣੀ, ਉਹਦਾ ਤੱਤ ਸਾਰ ਸਾਨੂੰ ਪਤਾ ਲੱਗ ਜਾਂਦਾ ਵੀ ਸਿਮਰਨ ਹੀ ਇਹਦਾ ਨਿਚੋੜ ਆ। ਬਾਣੀ ਵੀ ਸਾਨੂੰ ਇਉਂ ਆਖਦੀ ਆ, ਇਉਂ ਸਮਝਾਉਂਦੀ ਆ ਕਿ ਸਿਮਰਨ ਕਰੋ, ਚੇਤੇ ਕਰੋ ਵਾਰ-ਵਾਰ। ਇੱਥੇ ਮੈਂ ਇਹ ਵੀ ਗੱਲ ਤੁਹਾਨੂੰ ਦੱਸ ਦਿਆਂ ਕਿ ਬਾਣੀ ਪੜ੍ਹਨ ਨਾਲੋਂ ਨਾਮ ਜਪਣਾ ਜਿਹੜਾ ਹੈ ਬਹੁਤ ਔਖਾ, ਆਖਣ ਔਖਾ ਸਾਚਾ ਨਾਉ। ਆਪਾਂ ਸ੍ਰੀ rehras sahib ਜੀ ਦਾ ਪਾਠ ਸਰਵਣ ਕਰਦੇ ਹਾਂ, ਉਹਦੇ ਵਿੱਚ ਦੱਸਿਆ ਜਾਂਦਾ ਵੀ ਦੁਨੀਆ ਦਾ ਇੱਕ ਕੰਮ ਬੜਾ ਔਖਾ ਵਾ, ਉਹ ਕਿਹੜਾ ਵਾ? ਸੱਚੇ ਨਾਮ ਨੂੰ ਜਪਣਾ ਬਹੁਤ ਔਖਾ ਲੱਗਦਾ ਇਹ। ਦੁਨੀਆ ਦਾ ਔਖਾ ਕੰਮ ਹੀ ਇਹ ਆ। ਵਕੀਲ ਬਣਨਾ ਸੌਖਾ, ਇੰਜੀਨੀਅਰ ਬਣਨਾ ਸੌਖਾ, ਪਰ ਜਦੋਂ ਨਾਮ ਜਪਣ ਦੀ ਗੱਲ ਆਉਂਦੀ ਆ, ਅੱਖਾਂ ਮੀਟ ਕੇ ਦੋ ਮਿੰਟ ਵੀ ਬੈਠਣਾ ਪੈ ਜਾਵੇ, ਬੰਦਾ ਨਹੀਂ ਕਰ ਸਕਦਾ ਜੀ। ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਤੁਸੀਂ ਲੰਮਾ ਸਮਾਂ ਬੈਠ ਕੇ ਪਾਠ ਕਰ ਸਕਦੇ ਹੋ, ਜਾਂ ਕੋਈ ਹੋਰ ਜੋ ਪਾਠ ਪੜ੍ਹਨ ਵਾਲੇ ਹੁੰਦੇ ਆ, ਕਈ ਕਈ ਘੰਟੇ ਉਹ ਪਾਠ ਤਾਂ ਕਰ ਲੈਂਦੇ ਆ, ਪਰ ਜਦੋਂ ਸਿਮਰਨ ਦੀ ਗੱਲ ਆਉਂਦੀ ਆ, ਨਾਮ ਜਪਣ ਦੀ ਗੱਲ ਆਉਂਦੀ ਆ, ਅੱਖਾਂ ਮੀਟ ਕੇ ਆਪਣੇ ਅੰਦਰ ਉਹ ਸਾਰੀਆਂ ਚੀਜ਼ਾਂ ਜੋ ਵਲਵਲੇ ਆ ਉਹਨੂੰ ਦੇਖਣ ਦੀ ਗੱਲ ਆਉਂਦੀ ਆ, ਤਾਂ ਆਪ ਦੇ ਆਪ ਨੂੰ ਸਮਝਣ ਦੀ ਗੱਲ ਆਉਂਦੀ ਆ, ਇਹ ਕੰਮ ਬਹੁਤ ਔਖਾ ਲੱਗਦਾ। ਲੰਗਰ ਹਾਲ ਦੇ ਵਿੱਚ ਬੈਠੇ ਲੋਕ ਕਈ ਕਈ ਘੰਟੇ ਲੰਘਾ ਦਿੰਦੇ ਆ, ਜਾਂ ਆਪਾਂ ਗੱਲਾਂ ਕਰਦੇ ਹਾਂ ਦੋਸਤਾਂ ਨਾਲ, ਫੋਨ 'ਤੇ ਆਪਾਂ ਲੱਗੇ ਰਹਿੰਦੇ ਹਾਂ, ਪਰ ਕਿੰਨਾ ਔਖਾ ਨਾਮ ਜਪਣਾ। ਇਹ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਆ ਵੀ ਦੁਨੀਆ ਦਾ ਇੱਕ ਕੰਮ ਬੜਾ ਔਖਾ, ਉਹ ਆ ਨਾਮ ਜਪਣਾ। ਅਤੇ ਜਦੋਂ ਨਾਮ ਜਪਦੇ ਆਪਾਂ, ਉਦੋਂ ਬੰਦੇ ਦਾ ਸੁਭਾਅ ਵੀ ਬਦਲਦਾ। ਪਰ ਜੇਕਰ ਅਸੀਂ ਕੇਵਲ ਬਾਣੀ ਪੜ੍ਹੀ ਚੱਲੀਏ, ਪੜ੍ਹੀ ਚੱਲੀਏ ਤੇ ਸਮਝੀਏ ਨਾ, ਉਹਨੂੰ ਵਿਚਾਰੀਏ ਨਾ, ਕੁਝ ਵੀ ਨਹੀਂ ਬਦਲਦਾ। ਤਾਂ ਹੀ ਲੋਕਾਂ ਦਾ ਵਿਸ਼ਵਾਸ ਉੱਠ ਜਾਂਦਾ। ਉਹ ਕਹਿ ਦਿੰਦੇ ਆ ਫਲਾਣਾ ਬੰਦਾ ਬਾਣੀ ਪੜ੍ਹਦਾ, ਉਹ ਤਾਂ ਅੱਜ ਵੀ ਲੋਭੀ ਆ, ਅੱਜ ਵੀ ਕ੍ਰੋਧੀ ਆ, ਉਹਦੇ ਵਿੱਚ ਤਾਂ ਕੋਈ ਫਰਕ ਨਹੀਂ ਪਿਆ। ਦਰਅਸਲ ਉਹ ਇਹ ਗੱਲ ਨੂੰ ਸਮਝਦੇ ਹੀ ਨਹੀਂ ਕਿ ਉਹ ਕੇਵਲ ਬਾਣੀ ਪੜ੍ਹ ਰਿਹਾ, ਉਹਨੂੰ ਸਮਝ ਨਹੀਂ ਰਿਹਾ, ਸਿਮਰਨ ਨਹੀਂ ਕਰ ਰਿਹਾ, ਤਾਂ ਕਰਕੇ ਤਾਂ ਉਹਦੇ ਸੁਭਾਅ ਵਿੱਚ ਫਰਕ ਨਹੀਂ ਪਿਆ। ਸਿਮਰਨ ਕਰਨ ਦੇ ਨਾਲ ਬੰਦੇ ਦੇ ਅੰਦਰ, ਇਨਸਾਨ ਦੇ ਅੰਦਰ ਸੰਤੋਖ ਪੈਦਾ ਹੁੰਦਾ। ਇਹ ਸਿਮਰਨ ਤੋਂ ਹੀ ਸੰਤੋਖ ਪੈਦਾ ਹੋਣਾ ਵਾ ਜੀ।
ਤੇ ਜੇ ਕੇਵਲ ਪੜ੍ਹ ਕੇ ਛੱਡ ਦਿੱਤਾ, ਫਿਰ ਪੜ੍ਹੀ ਚੱਲੋ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹੀਐ ਜੇਤੇ ਬਰਸ ਬਰਸ ਪੜ੍ਹੀਐ ਜੇਤੇ ਮਾਸ। ਜਿੰਨਾ ਸਮਾਂ ਮਰਜ਼ੀ ਪੜ੍ਹੀ ਚੱਲੋ, ਉਹਦੇ ਨਾਲ ਕੀ ਹੋਊਗਾ? ਹਉਮੈ ਆਜੂਗੀ, ਵੱਧ ਤੋਂ ਵੱਧ ਹਉਮੈ ਆਜੂ ਵੀ ਇੰਨਾ ਪੜ੍ਹ ਲਿਆ, ਇੰਨਾ ਪਾਠ ਪੜ੍ਹ ਲਿਆ। ਪੜ੍ਹਨ ਨਾਲ ਕੀ ਹੁੰਦਾ? ਕੁਝ ਵੀ ਨਹੀਂ ਹੁੰਦਾ। ਕਿਆ ਪੜ੍ਹੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਜਦੋਂ ਬੰਦੇ ਵਿੱਚ ਸਹਿਜ ਹੀ ਨਹੀਂ ਆਇਆ, ਟਿਕਾ ਹੀ ਨਹੀਂ ਆਇਆ, ਤਾਂ ਉਹਦੀ ਪੜ੍ਹੀ ਬਾਣੀ ਦਾ ਕੀ ਫਾਇਦਾ? ਇਸ ਤਰ੍ਹਾਂ ਵੀ ਭਗਤ ਜੀ ਬਚਨ ਕਰ ਦਿੰਦੇ ਆ। ਇੱਥੇ ਮੈਂ ਇਹ ਵੀ ਤੁਹਾਨੂੰ ਦੱਸਦਾ ਹਾਂ ਕਿ ਬਾਣੀ ਪੜ੍ਹਨ ਦੇ ਨਾਲ ਬਾਣੀ ਕੰਠ ਹੋ ਸਕਦੀ ਆ। ਜਦੋਂ ਵਾਰ-ਵਾਰ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਨ ਦੇ ਨਾਲ ਸਾਨੂੰ ਕੁਝ ਸ਼ਬਦ ਪਤਾ ਲੱਗ ਸਕਦੇ ਆ ਵੀ ਉਹ ਕਿੰਨੇ ਅੰਗ ਤੇ ਸੁਭਾਇਮਾਨ ਆ। ਬਾਣੀ ਪੜ੍ਹਨ ਦੇ ਨਾਲ ਸਾਨੂੰ ਪਤਾ ਲੱਗ ਸਕਦਾ, ਸ਼ਬਦਾਂ ਦਾ ਗਿਆਨ ਹੋ ਸਕਦਾ। ਪਰ ਜਦੋਂ ਆਪਾਂ ਸੁਭਾਅ ਦੀ ਗੱਲ ਕਰਨੀ ਹੈ ਵੀ ਸੁਭਾਅ ਕਿਵੇਂ ਬਦਲੇਗਾ, ਉਹ ਸਿਮਰਨ ਦੇ ਨਾਲ ਹੀ ਬਦਲੇਗਾ। ਅਤੇ ਜੇ ਕੋਈ ਕੇਵਲ ਪੜ੍ਹਦਾ ਰਹੇ, ਬਾਣੀ ਪੜ੍ਹਦਾ ਰਹੇ, ਉਹ ਬਾਣੀ ਦਾ ਰੂਪ ਨਹੀਂ ਹੋ ਸਕਦਾ। ਪਰ ਜੇ ਉਹ ਸਿਮਰਨ ਕਰੇਗਾ, ਅੰਦਰ ਵਸਾ ਲਵੇਗਾ, ਇਹ ਪੜ੍ਹੀ ਸੁਣੀ ਬਾਣੀ ਦਾ ਇਹ ਤੱਤ ਸਾਰੀ ਇਹ ਆ, ਸਿਮਰਨ ਕਰੋ। ਜੇ ਸਿਮਰਨ ਕਰੇਗਾ, ਉਹ ਬਾਣੀ ਦਾ ਰੂਪ ਹੀ ਬਣ ਜਾਵੇਗਾ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, gurbani ਬਣੀ ਹੈ, ਤਾਂ ਉਹਦਾ ਰੂਪ ਹੀ ਹੋ ਜਾਏਗਾ। ਬਾਣੀ ਨੂੰ ਜਪਦਾ ਜਪਦਾ ਬਾਣੀ ਜੈਸਾ ਹੋ ਜਾਵੇਗਾ। ਬਹੁਤੇ ਲੋਕ ਬਾਣੀ ਪੜ੍ਹਦੇ ਆ, ਪਰ ਉਹ ਬਾਣੀ ਵਰਗੇ ਹਨ ਨਹੀਂ ਹੈਗੇ, ਕਿਉਂਕਿ ਉਹ ਪੜ੍ਹਦੇ ਹੀ ਆ ਕੇਵਲ। ਪੜ੍ਹਨ ਦੇ ਨਾਲ ਨਹੀਂ, ਜਪਣ ਦੇ ਨਾਲ ਫਰਕ ਪੈਣਾ। ਤੇ ਨਾਮ ਜਪਣਾ ਕੀ ਆ? ਅਸਲ ਦੇ ਵਿੱਚ ਆਪ ਹੀ ਆਪਣੀ ਆਵਾਜ਼ ਨੂੰ ਬੋਲ ਕੇ ਉਹ ਧੁਨ ਨੂੰ ਸੁਣਨਾ ਬਹੁਤ ਗਹਿਰੇ ਵਿੱਚ ਜਾ ਕੇ, ਇਹਨੂੰ ਹੀ ਜਪਣਾ ਕਹਿੰਦੇ ਆ। ਆਪਾਂ ਪਾਠ ਪੜ੍ਹਦੇ ਹਾਂ, ਕਈ ਵਾਰੀ ਪਤਾ ਨਹੀਂ ਲੱਗਦਾ ਵੀ ਕਦੋਂ ਪਾਠ ਪੜ੍ਹਿਆ ਗਿਆ। ਉਹ ਇੱਕ ਬੱਧਾ ਚੱਟੀ ਹੁੰਦੀ ਆ। ਬਹੁਤੇ ਲੋਕ ਇਸ ਤਰ੍ਹਾਂ ਹੀ ਕਰਦੇ ਆ, ਜਿਹੜੇ ਬੱਧਾ ਚੱਟੀ ਕਰਦੇ ਆ, ਉੱਪਰੋਂ ਉੱਪਰੋਂ ਕਰਮ ਕਰਦੇ ਆ, ਉਹਨਾਂ ਦੀ ਗਤੀ ਕਿਸ ਤਰ੍ਹਾਂ ਹੋ ਸਕਦੀ ਆ ਜੀ? ਨਹੀਂ ਹੋ ਸਕਦੀ। Gurbani ਇਸ ਤਰ੍ਹਾਂ ਕਰਕੇ ਆਪਾਂ ਪੜ੍ਹਦੇ ਹਾਂ ਵੀ ਸਾਨੂੰ ਅਰਥ ਬੋਧ ਦਾ ਪਤਾ ਲੱਗ ਜਾਵੇ, ਸਾਨੂੰ ਗਿਆਨ ਆ ਜਾਵੇ, ਸਾਨੂੰ ਸਿਮਰਨ ਦੀ ਜਾਂਚ ਆ ਜਾਵੇ, ਸਮਝ ਆ ਜਾਵੇ, ਸਾਨੂੰ ਵਿਆਕਰਨ ਦਾ ਵੀ ਪਤਾ ਲੱਗ ਜਾਵੇ, ਵਿਸ਼ਰਾਮ ਚਿੰਨ੍ਹਾਂ ਦਾ ਵੀ ਪਤਾ ਲੱਗ ਜਾਵੇ। ਪਰ ਜਦੋਂ ਇਹ ਸਾਰੀਆਂ ਚੀਜ਼ਾਂ ਹੋ ਗਈਆਂ, ਇਹਦੇ ਨਾਲ ਸਿਮਰਨ ਕਰਨਾ ਬੜਾ ਜ਼ਰੂਰੀ ਆ। ਪੜ੍ਹਨ ਦੇ ਨਾਲ ਵੀ ਬੜਾ ਕੁਝ ਸਾਨੂੰ ਭਾਵੇਂ ਪਤਾ ਲੱਗਦਾ ਵੀ ਕਿਹੜੇ ਪਾਤਸ਼ਾਹ ਦੀ ਬਾਣੀ ਆ, ਉਹ ਮਹੱਲਾ ਪਹਿਲਾ, ਮਹੱਲਾ ਦੂਜਾ ਤੋਂ ਪਤਾ ਲੱਗਦਾ ਨਾ ਵੀ ਕਿਹੜੇ ਗੁਰੂ ਦੀ ਬਾਣੀ ਆ। ਮਹੱਲਾ ਨੌਵਾਂ ਤੋਂ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਆ, ਮਹੱਲਾ ਪੰਜਵਾਂ ਤੋਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਆ। ਪੜ੍ਹਨ ਨਾਲ ਬਹੁਤ ਗਿਆਨ ਆਉਂਦਾ, ਪਰ ਜਦੋਂ ਆਪਾਂ ਸੁਭਾਅ ਦੀ ਗੱਲ ਕਰਨੀ ਆ ਵੀ ਸੁਭਾਅ ਕਿਵੇਂ ਬਦਲੇਗਾ, ਤਾਂ ਉਹ ਤੁਹਾਨੂੰ ਜਪ ਕਰਨਾ ਪਊਗਾ, ਨਾਮ ਜਪਣਾ ਪਊਗਾ ਬਾਣੀ ਪੜ੍ਹਨ ਦੇ ਨਾਲ ਨਾਲ। ਇਸ ਕਰਕੇ ਇਹ ਚੀਜ਼ ਬੜੀ ਜ਼ਰੂਰੀ ਆ।
ਇਹ ਬਾਣੀ ਪੜ੍ਹਨ ਦੇ ਨਾਲ ਨਾਮ ਜਪਣਾ ਬਹੁਤ ਜ਼ਰੂਰੀ ਆ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਿੱਥੇ ਬਾਣੀ ਨੂੰ ਪੜ੍ਹਨਾ ਜ਼ਰੂਰੀ ਆ, ਉੱਥੇ ਜਪਣਾ, ਨਾਮ ਜਪਣਾ, ਸਿਮਰਨ ਕਰਨਾ, ਚੇਤੇ ਕਰਨਾ ਵਾਰ-ਵਾਰ। ਜਿਹਨੂੰ ਭੁੱਲੇ ਹੋਏ ਆ ਉਹਨੂੰ ਚੇਤੇ ਕਰਨਾ ਨਾ। ਹੁਣ ਪਰਿਵਾਰ ਨੂੰ ਤਾਂ ਅਸੀਂ ਭੁੱਲੇ ਨਹੀਂ, ਦੁਸ਼ਮਣੀਆਂ ਨੂੰ ਅਸੀਂ ਭੁੱਲੇ ਨਹੀਂ, ਰਿਸ਼ਤੇਦਾਰ ਮਿੱਤਰਾਂ ਨੂੰ ਅਸੀਂ ਭੁੱਲੇ ਨਹੀਂ, ਭੁੱਲੇ ਹਾਂ ਤਾਂ ਕੇਵਲ ਵਾਹਿਗੁਰੂ ਦੇ ਨਾਮ ਨੂੰ, ਉਹਨੂੰ ਚੇਤੇ ਕਰਨਾ ਮੁੜ ਮੁੜ ਕੇ। ਇਸ ਤਰ੍ਹਾਂ ਇਹ ਜਿਹੜਾ ਪਹਿਲਾ ਕਰਮ ਆ, ਕਰਨਾ ਆਪ ਜੀ ਵਾਸਤੇ ਬੜਾ ਜ਼ਰੂਰੀ ਆ ਜੀ। ਇਹੀ ਮੈਂ ਆਪ ਜੀ ਨੂੰ ਦੱਸਣਾ ਸੀ ਵੀ ਇਹ ਬਹੁਤ ਜ਼ਿਆਦਾ ਸਾਨੂੰ ਜ਼ਰੂਰੀ ਹੋ ਜਾਂਦਾ gurbani ਪੜ੍ਹਨ ਦੇ ਨਾਲ ਨਾਲ ਨਾਮ ਜਪਣਾ। ਇਹ ਸਵਾਲ ਸੀਗਾ ਵੀ ਕਿਉਂ ਜਪਣਾ ਜ਼ਰੂਰੀ ਹੈ, ਵੀ ਕੇਵਲ ਬਾਣੀ ਪੜ੍ਹ ਲਈਏ ਇੰਨਾ ਹੀ ਬਹੁਤ ਆ? ਨਹੀਂ ਜੀ, ਨਾਮ ਜਪਣਾ ਬੜਾ ਜ਼ਰੂਰੀ ਆ। ਮੈਂ ਹੋਰ ਵੀ ਆਪ ਜੀ ਨੂੰ ਦੱਸਦਾ ਹਾਂ, ਇਹ ਜਿਹੜਾ ਜਪਣਾ ਹੈ ਇਹ ਪੜ੍ਹਨ ਨਾਲੋਂ ਬਹੁਤ ਔਖਾ ਕੰਮ ਆ। ਹਾਲਾਂਕਿ ਬਹੁਤ ਸੱਤ ਅੱਠ ਘੰਟੇ ਵੀ ਕਈ ਪਾਠ ਪੜ੍ਹ ਲੈਂਦੇ ਆ, ਪਰ ਜਦੋਂ ਜਪਣ ਦੀ ਗੱਲ ਆਉਂਦੀ ਆ ਉਦੋਂ ਉਹਨਾਂ ਤੋਂ ਦੋ ਮਿੰਟ ਤਿੰਨ ਮਿੰਟ ਨਹੀਂ ਜਪਿਆ ਜਾਂਦਾ। ਕਈ ਵਾਰ ਐਸੇ ਵੀਰ ਸੱਜਣ ਪਿਆਰੇ ਗੁਰਮੁਖ ਪਿਆਰੇ ਹੁੰਦੇ ਆ, ਬੀਬੀਆਂ ਮਾਈਆਂ ਹੁੰਦੀਆਂ, ਬਜ਼ੁਰਗ ਹੁੰਦੇ ਆ, ਜਿਹੜੇ ਕਹਿੰਦੇ ਅਸੀਂ ਪੜ੍ਹੇ ਲਿਖੇ ਨਹੀਂ ਹੈਗੇ, ਅਸੀਂ ਕੀ ਕਰੀਏ, ਅਸੀਂ ਤਾਂ ਬਾਣੀ ਪੜ੍ਹ ਹੀ ਨਹੀਂ ਸਕਦੇ। ਅਸਲ ਦੇ ਵਿੱਚ ਵਾਹਿਗੁਰੂ ਜਿਹੜਾ ਮੰਤਰ ਆ ਇਹ ਕੋਈ ਵੀ ਜਪ ਸਕਦਾ, ਇੱਕ ਅਨਪੜ੍ਹ ਬੰਦਾ ਵੀ ਜਪ ਸਕਦਾ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਕੋਈ ਵੀ ਇਨਸਾਨ ਆ ਉਹ ਵਾਹਿਗੁਰੂ ਕਹਿ ਸਕਦਾ, ਭਾਵੇਂ ਉਹ ਅਨਪੜ੍ਹ ਆ, ਪੜ੍ਹੇ ਲਿਖੇ ਨੇ ਤਾਂ ਕਹਿ ਹੀ ਦੇਣਾ ਹੈ, ਆਖ ਹੀ ਦੇਣਾ, ਇਹ ਅਨਪੜ੍ਹ ਬੰਦਾ ਵੀ ਕਹਿ ਸਕਦਾ। ਤਾਂ ਹੀ ਤਾਂ ਮਹਾਰਾਜ ਕਹਿੰਦੇ ਵੀ ਇੱਥੇ ਪੜ੍ਹੇ ਅਨਪੜ੍ਹੇ ਦੀ ਗੱਲ ਨਹੀਂ, ਇੱਥੇ ਤਾਂ ਜਪ ਦੀ ਗੱਲ ਆ, ਨਾਮ ਸਿਮਰਨ ਦੀ ਗੱਲ ਆ, ਅਭਿਆਸ ਦੀ ਗੱਲ ਆ, ਉਹਨੂੰ ਚੇਤੇ ਕਰਨ ਦੀ ਗੱਲ ਆ। ਗੱਲ ਉਦੋਂ ਨਹੀਂ ਬਣਦੀ ਜਦੋਂ ਰੱਬ ਨੂੰ ਵਾਰ-ਵਾਰ ਚੇਤੇ ਕਰਨਾ ਪਵੇ, ਗੱਲ ਉਦੋਂ ਬਣਦੀ ਆ ਜਦੋਂ ਭੁੱਲੇ ਹੀ ਨਾ। ਹੁਣ ਜਦੋਂ ਆਪਾਂ ਸਨਾਤਨ ਮਤ ਦੀ ਗੱਲ ਕਰਦੇ ਹਾਂ, ਉਹ ਧਰਮਾਂ ਦੀ, ਉਹਦੇ ਵਿੱਚ ਓਮ ਤੇ ਰਾਮ ਇਹ ਬਹੁਤ ਸਾਰੇ ਮੰਤਰ ਹੈਗੇ ਆ ਜਿਨ੍ਹਾਂ ਨੂੰ ਆਪਾਂ ਜਪ ਸਕਦੇ ਹਾਂ। ਪਰ ਸਿੱਖ ਨੂੰ ਜਿਹੜਾ ਗੁਰੂ ਨੇ ਮੰਤਰ ਦਿੱਤਾ ਉਹ ਵਾਹਿਗੁਰੂ ਆ। ਇੱਦਾਂ ਹੀ ਮੁਸਲਮਾਨਾਂ ਵਿੱਚ ਆਪਾਂ ਵੇਖਦੇ ਹਾਂ, ਉਹਨਾਂ ਵਿੱਚ ਵੀ ਬੜੇ ਮੰਤਰ ਆ, ਅੱਲਾਹੂ। ਤਾਂ ਮੁਸਲਮਾਨ ਵੀਰ ਜਿਹੜੇ ਆ ਉਹ ਇਸ ਤਰ੍ਹਾਂ ਆਪਣੇ ਦਿੱਤੇ ਹੋਏ ਮੰਤਰ ਜਪਦੇ ਆ। ਤਾਂ ਆਪਾਂ ਨੂੰ ਜੋ ਗੁਰੂ ਨੇ ਮੰਤਰ ਦਿੱਤਾ, ਵਾਹਿਗੁਰੂ ਗੁਰੂ ਮੰਤਰ ਹੈ, ਇਹ ਗੁਰੂ ਦੁਆਰਾ ਦਿੱਤਾ ਮੰਤਰ ਆ, ਇਹਨੂੰ ਜਪਣਾ ਚਾਹੀਦਾ। ਜਿਸ ਤਰ੍ਹਾਂ ਆਪਾਂ ਪ੍ਰਸ਼ਾਦਾ ਛਕਦੇ ਹਾਂ, ਉਹ ਭੋਜਨ ਦੀ ਬੁਰਕੀ ਮੂੰਹ ਰਾਹੀਂ ਅੰਦਰ ਜਾਂਦੀ ਆ, ਖੂਨ ਬਣਦੀ ਆ, ਖਾਧੀ ਹੋਈ ਖੁਰਾਕ ਮਿੱਝ ਬਣਦੀ ਆ, ਮਾਸ ਬਣਦੀ ਆ। ਗੁਰੂ ਦਾ ਸ਼ਬਦ ਜਦੋਂ ਇਹ ਜਪਿਆ ਹੋਇਆ ਮੰਤਰ ਵਾਹਿਗੁਰੂ ਕੰਨਾਂ ਰਾਹੀਂ ਅੰਦਰ ਜਾਂਦਾ, ਇਹੀ ਰਸ ਬਣਦਾ, ਆਨੰਦ ਬਣਦਾ, ਖੁਸ਼ੀ ਬਣ ਜਾਂਦਾ, ਖੇੜਾ ਬਣ ਜਾਂਦਾ। ਜੇ ਕੇਵਲ ਆਪਾਂ ਬਾਣੀ ਪੜ੍ਹੀ ਜਾਂਦੇ ਪੜ੍ਹੀ ਜਾਂਦੇ ਹਾਂ, ਸੁਣਦਾ ਹੀ ਨਹੀਂ ਸਾਡਾ ਮਨ, ਮਾਫ ਕਰਨਾ, ਸਾਡੇ ਅੰਦਰਲੀ ਦੁਨੀਆ ਜਿਹੜੀ ਆ ਕਦੇ ਵੀ ਨਹੀਂ ਬਦਲੇਗੀ। ਜਿੰਨਾ ਚਿਰ ਤੁਸੀਂ ਮਰਜ਼ੀ ਪਾਠ ਪੜ੍ਹੀ ਚੱਲੋ, ਨਹੀਂ ਬਦਲੋਗੇ ਤੁਸੀਂ। ਜਿਨ੍ਹਾਂ ਨੇ ਇਸ ਤਰ੍ਹਾਂ ਬਾਣੀ ਪੜ੍ਹੀ ਉਹ ਨਹੀਂ ਬਦਲ ਸਕੇ, ਉਹਨਾਂ ਨੇ ਉੱਪਰੋਂ ਉੱਪਰੋਂ ਹੀ ਸਭ ਕੁਝ ਕੀਤਾ। ਕਈ ਹੁਣ ਸੱਠ ਸੱਠ ਸਾਲ ਦੇ ਬਹੁਤ ਲੰਮੇ ਸਮੇਂ ਤੋਂ ਗੁਰਦੁਆਰਾ ਸਾਹਿਬ ਆ ਰਹੇ ਆ, ਸੱਤਰ ਸਾਲ ਦੇ, ਅੱਸੀ ਸਾਲ ਦੇ ਬਜ਼ੁਰਗ ਨੇ, ਅੱਜ ਬਦਲੇ ਨਹੀਂ ਉਹ। ਕਿਉਂ ਨਹੀਂ ਬਦਲੇ? ਗਲਤੀਆਂ ਉਹਨਾਂ ਤੋਂ ਇਹੀ ਹੋਈਆਂ, ਉਹਨਾਂ ਨੇ ਅੰਦਰਲੀ ਦੁਨੀਆ ਨੂੰ ਬਦਲਿਆ ਹੀ ਨਹੀਂ, ਕਿਉਂਕਿ ਅੰਦਰ ਤੱਕ ਉਹਨਾਂ ਦੇ ਬਾਣੀ ਗਈ ਨਹੀਂ। ਇਹੀ ਉਹਨਾਂ ਦੇ ਸਵਾਲ ਦਾ ਜਵਾਬ ਆ ਵੀ ਬਦਲੇ ਕਿਉਂ ਨਹੀਂ, ਕਿਉਂਕਿ ਉਹਨਾਂ ਨੂੰ ਢੰਗ ਤਰੀਕਾ ਹੀ ਨਹੀਂ ਆਇਆ। ਗੁਰੂ ਸਾਹਿਬ ਜੀ ਜਿਵੇਂ ਸਮਝਾਉਂਦੇ ਆ, ਉਹ ਵਿਧੀ ਉਸ ਤਰੀਕੇ ਨਾਲ ਉਹਨਾਂ ਨੇ ਕੀਤਾ ਹੀ ਨਹੀਂ ਸਿਮਰਨ। ਤਾਂ ਮੈਂ ਆਪ ਜੀ ਨੂੰ ਕਹਿ ਰਿਹਾ ਵੀ ਬਾਣੀ ਪੜ੍ਹਨ ਤੋਂ ਪਹਿਲਾਂ ਵਾਹਿਗੁਰੂ ਦਾ ਮੰਤਰ ਜਿਹੜਾ ਹੈ, ਇਹਦਾ ਅਭਿਆਸ ਕਰਨਾ ਬੜਾ ਜ਼ਰੂਰੀ ਆ। ਇਹ ਤਾਂ ਗਾਵੀਐ ਸੁਣੀਐ ਮਨ ਰਖੀਐ ਭਾਉ। ਗੁਰੂ ਮਹਾਰਾਜ ਦੀ ਬਾਣੀ ਨੂੰ, ਸਿਮਰਨ ਨੂੰ, ਉਹਦੇ ਮੰਤਰ ਨੂੰ ਗਾ ਕੇ ਫਿਰ ਸੁਣਨਾ। ਫਿਰ ਅੱਗੇ ਇੱਕ ਹੋਰ ਸ਼ਰਤ ਆ ਵੀ ਪਿਆਰ ਵੀ ਕਰਨਾ, ਭਾਉ ਵੀ ਰੱਖਣਾ ਉਹਦੇ ਨਾਲ। ਇਹ ਨਹੀਂ ਗਾ ਲਿਆ ਸੁਣ ਲਿਆ, ਪਿਆਰ ਹੈ ਹੀ ਨਹੀਂ, ਫਿਰ ਵੀ ਗੱਲ ਨਹੀਂ ਬਣਨੀ। ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪੈਣਾ, ਫੇਰ ਜ਼ਿੰਦਗੀ ਜਿਹੜੀ ਆ ਸਾਡੀ ਸਫਲ ਹੋਣੀ ਆ। ਪਰ ਆਪਣੇ ਆਪ ਦੇ ਨਾਲ ਬੈਠਣਾ ਬਹੁਤ ਔਖਾ ਕੰਮ ਆ। ਮਨੁੱਖ ਦੂਜਿਆਂ ਨਾਲ ਬੈਠ ਸਕਦਾ, ਸਾਰਾ ਸਾਰਾ ਦਿਨ ਗੱਲਾਂ ਕਰ ਸਕਦਾ, ਦੂਜਿਆਂ ਦੇ ਨਾਲ ਬੈਠ ਕੇ ਕਈ ਕਈ ਘੰਟੇ ਅਸੀਂ ਗੱਲਾਂ ਕਰਦੇ ਹਾਂ, ਪਰ ਆਪਣੇ ਆਪ ਨਾਲ ਬੈਠਣਾ ਬਹੁਤ ਔਖਾ ਇਹ, ਬਹੁਤ ਔਖਾ। ਤਾਂ ਜ਼ਰੂਰ ਇਹ ਜਿਹੜੀ ਮੈਂ ਇੱਥੇ ਆਪ ਜੀ ਨਾਲ ਵਿਚਾਰ ਅੱਜ ਸਾਂਝੀ ਕਰ ਰਿਹਾ ਕਿ ਨਾਮ ਜਪਣਾ ਬਹੁਤ ਜ਼ਰੂਰੀ ਆ, ਜਪ ਕਰਨਾ ਬਹੁਤ ਜ਼ਰੂਰੀ ਆ। ਹੁਣ ਇੱਥੇ ਮੈਂ ਜੋ ਦੂਜੀ ਗੱਲ ਆਪ ਜੀ ਦੇ ਨਾਲ ਸਾਂਝੀ ਕਰਨੀ ਆ ਵਿਚਾਰ, ਕਿ ਪਾਠ ਕਰਨ ਤੋਂ ਪਹਿਲਾਂ ਜਿੱਥੇ ਸਾਨੂੰ gurmantar ਦਾ, ਵਾਹਿਗੁਰੂ ਮੰਤਰ ਦਾ ਅਭਿਆਸ ਕਰਨਾ ਜ਼ਰੂਰੀ ਆ, ਉੱਥੇ ਮੈਂ ਤੁਹਾਨੂੰ ਇੱਥੇ ਕਹਿਣਾ ਚਾਹੂੰਗਾ mool mantar ਜਿਹੜਾ ਹੈ ਉਹਦਾ ਅਭਿਆਸ ਵੀ ਬੜਾ ਜ਼ਰੂਰੀ ਆ। ਕਿਉਂਕਿ mool mantar ਜਿਹੜਾ ਹੈ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਹੈ। ਪਰ ਕਈ ਜਿਹੜੇ ਹਨ ਗੁਰਮੁਖ ਪਿਆਰੇ ਸੰਤ ਮਹਾਂਪੁਰਖ, ਨਾਨਕ ਹੋਸੀ ਭੀ ਸੱਚ ਤੱਕ ਵੀ ਜਪਦੇ ਆ। ਤਾਂ ਇਸ ਤਰ੍ਹਾਂ ਵੀ ਇਹ ਜੋ ਮੰਤਰ ਆ, mool mantar ਆ, ਇਹਨੂੰ mool mantar ਕਿਉਂ ਕਿਹਾ ਜਾਂਦਾ? ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਚੌਦਾਂ ਸੌ ਤੀਹ ਅੰਗ ਹਨ, ਇੱਕ ਓੰਕਾਰ ਤੋਂ ਲੈ ਕੇ ਰਾਗਮਾਲਾ ਦੀ ਜਿੱਥੇ ਸਮਾਪਤੀ ਹੁੰਦੀ ਹੈ ਅਠਾਰਾਂ ਦਸ ਵੀਹ ਤੱਕ, ਗੁਰਮੁਖ ਪਿਆਰਿਓ ਇਹ mool mantar ਉਹਦਾ ਸਾਰਾ ਤੱਤਸਾਰ ਹੈ। ਜੋ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਨੂੰ ਸਮਝਾਇਆ ਗਿਆ, ਉਹ ਸੰਖੇਪ ਰੂਪ ਆਪਾਂ ਕਹਿ ਸਕਦੇ ਹਾਂ ਉਹਦਾ ਜੋ mool mantar ਹੀ ਆ, ਉਹਦੇ ਵਿੱਚ ਸਭ ਕੁਝ ਦੱਸਿਆ ਹੋਇਆ ਕਿ ਵਾਹਿਗੁਰੂ ਤੋਂ ਹੀ ਸ੍ਰਿਸ਼ਟੀ ਬਣੀ ਆ, ਉਹਦਾ ਨਾਮ ਸੱਚਾ ਵਾ, ਉਹ ਨਿਰਭਉ ਆ, ਕਿਸੇ ਤੋਂ ਡਰਦਾ ਨਹੀਂ, ਨਿਰਵੈਰ ਆ, ਵੈਰ ਤੋਂ ਰਹਿਤ ਆ, ਅਕਾਲ ਮੂਰਤ ਆ, ਮੌਤ ਜਿਹੜੀ ਆ ਉਹਨੂੰ ਛੂਹ ਨਹੀਂ ਸਕਦੀ ਕਿਉਂਕਿ ਮੌਤ ਉਹਨੇ ਬਣਾਈ ਆ, ਉਹਦੀ ਹਸਤੀ ਹੈਗੀ ਆ, ਉਹ ਜੂਨਾਂ 'ਚ ਨਹੀਂ ਆਉਂਦਾ, ਆਪਣੇ ਆਪ ਤੋਂ ਪ੍ਰਕਾਸ਼ ਆ, ਗੁਰੂ ਦੀ ਕਿਰਪਾ ਨਾਲ ਮਿਲਦਾ। ਤਾਂ ਇਹ ਸਾਰਾ ਨਿਚੋੜ mool mantar ਦੇ ਵਿੱਚ ਦੱਸਿਆ ਹੋਇਆ। ਜੇ ਤੁਸੀਂ ਬਾਣੀ ਪੜ੍ਹਨ ਤੋਂ ਪਹਿਲਾਂ mool mantar ਪੰਜ ਵਾਰ ਵੀ ਇਸ ਤਰ੍ਹਾਂ ਆਖਦੇ ਹੋ ਇੱਕ ਮਨ ਇੱਕ ਚਿੱਤ ਹੋ ਕੇ, ਬਹੁਤ ਵਧੀਆ ਆਪ ਜੀ ਨੂੰ ਪਤਾ ਲੱਗੇਗਾ ਵੀ ਹਾਂ, ਕਾਸ਼ ਅਸੀਂ ਪਹਿਲਾਂ ਹੀ ਕਰਨਾ ਸ਼ੁਰੂ ਕਰ ਦਿੰਦੇ, ਤਾਂ ਇਹ ਪਹਿਲਾਂ ਕਿਉਂ ਨਹੀਂ ਕੀਤਾ। ਪਰ ਕੋਈ ਗੱਲ ਨਹੀਂ, ਆਗੈ ਸਮਝ ਚੱਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ।
ਤਾਂ ਗੁਰੂ ਸਾਹਿਬ ਜੀ ਇਸ ਤਰ੍ਹਾਂ ਕਹਿੰਦੇ ਆ ਵੀ ਜਦੋਂ ਸਾਨੂੰ ਪਤਾ ਲੱਗ ਜਾਵੇ ਆਹ ਕੰਮ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ, ਇਹਨੂੰ ਠੀਕ ਕਰਨ ਦਾ ਆਹੀ ਢੰਗ ਆ, ਜੋ ਅਸੀਂ ਪਿੱਛੇ ਕਰ ਲਿਆ ਕਰ ਲਿਆ, ਜੋ ਪਿੱਛੇ ਬੀਤ ਗਈ ਉਮਰ ਬੀਤ ਗਈ, ਪਰ ਹੁਣ ਸਾਨੂੰ ਗਿਆਨ ਹੋ ਗਿਆ ਵੀ ਸਾਨੂੰ ਕਰਨਾ ਚਾਹੀਦਾ, ਤਾਂ ਸਾਨੂੰ ਹੁਣ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ। ਇਹਨੂੰ ਕਰਨ ਵਿੱਚ ਟਾਲ ਮਟੋਲੇ ਨਹੀਂ ਕਰਨੇ ਚਾਹੀਦੇ। ਤਾਂ ਇਹ ਦੋ ਮੰਤਰ ਸੀਗੇ ਜਿਹੜੇ ਤੁਹਾਨੂੰ ਬਾਣੀ ਪੜ੍ਹਨ ਤੋਂ ਪਹਿਲਾਂ ਪੜ੍ਹਨੇ ਚਾਹੀਦੇ ਆ। ਪਹਿਲਾ gurmantar ਹੈ, ਉਹ ਵਾਹਿਗੁਰੂ ਆ। ਫਿਰ mool mantar ਆ, ਜੋ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਆ। ਕਈ ਜਿਹੜੇ ਹਨ ਉਹ ਨਾਨਕ ਹੋਸੀ ਭੀ ਸੱਚ ਤੱਕ ਵੀ ਮੰਨਦੇ ਆ। ਤਾਂ ਉਹ ਮੈਂ ਅੱਗੇ ਵੀ ਆਪ ਜੀ ਨੂੰ ਸਪਸ਼ਟ ਕੀਤਾ ਕਿ ਸਿੱਖ ਕੌਮ ਦੇ ਜਿਹੜੇ ਮਹਾਨ ਵਿਦਵਾਨ ਆ, ਗਿਆਨੀ ਸੰਤ ਸਿੰਘ ਜੀ ਮਸਕੀਨ ਜਾਂ ਹੋਰ ਵਿਦਵਾਨ ਹਨ, ਉਹਨਾਂ ਨੇ ਤਾਂ ਗੁਰਪ੍ਰਸਾਦ ਤੱਕ ਹੀ ਮੰਨਿਆ। ਤੇ ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵਾਰ-ਵਾਰ ਵਾਰ-ਵਾਰ ਰਾਗਾਂ ਦੇ ਆਰੰਭ ਤੋਂ ਪਹਿਲਾਂ ਆਉਂਦਾ ਵਾ, ਉਹ ਵੀ ਗੁਰਪ੍ਰਸਾਦ ਤੱਕ ਹੀ ਆ। ਤਾਂ ਜੋ ਕੰਧਾਂ ਦੇ ਉੱਪਰ ਲਿਖਿਆ ਜਾਂਦਾ, ਹੋਰ ਤਰੀਕੇ ਨਾਲ ਲਿਖਿਆ ਜਾਂਦਾ, ਜੋ ਵੀ ਕਿਹਾ ਜਾਂਦਾ, ਉਹਦੇ ਵਿੱਚ ਤਾਂ ਅਸੀਂ ਇਸ ਤਰ੍ਹਾਂ ਵੀ ਉਹ ਇਨਸਾਨ ਨੇ ਕੰਧਾਂ ਉੱਪਰ ਲਿਖਿਆ, ਪਰ ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਇਹ ਧੁਰ ਕੀ ਬਾਣੀ ਆਈ ਆ, ਇਹ ਧੁਰ ਕੀ ਬਾਣੀ ਆਈ ਆ, ਤਾਂ ਆਪਾਂ ਧੁਰ ਕੀ ਬਾਣੀ ਨੂੰ ਹੀ ਮੰਨਾਂਗੇ ਨਾ। ਗੁਰੂ ਸਾਹਿਬ ਜੀ ਨੇ ਤਾਂ ਗੁਰਪ੍ਰਸਾਦ ਤੱਕ ਹੀ ਕਿਹਾ, ਜਪ ਅੱਗੇ ਬਾਣੀ ਦਾ ਨਾਮ ਆ। ਕਈ ਗੁਰਮੁਖ ਪਿਆਰੇ ਨਾਨਕ ਹੋਸੀ ਭੀ ਸੱਚ ਤੱਕ ਕਹਿੰਦੇ ਨੇ, ਕਈ ਇਹਦੇ ਵਿੱਚ ਜਿੱਦ ਜਦਾਈ ਵੀ ਕਰਦੇ ਆ, ਬਹੁਤ ਜ਼ਿਆਦਾ ਇਸ ਤਰ੍ਹਾਂ ਰੌਲਾ ਪਾਉਂਦੇ ਆ, ਤਾਂ ਉਹ ਮੂਰਖਾਂ ਨਾਲ ਨਾ ਲੁੱਝੀਏ ਵਾਲੀ ਗੱਲ ਹੋ ਜਾਂਦੀ ਆ। ਇੱਥੇ ਮੈਂ ਤੁਹਾਨੂੰ ਏਡੇ ਵੱਡੇ ਵਿਦਵਾਨ ਦਾ ਨਾਮ ਲੈ ਦਿੱਤਾ, ਜਾ ਕੇ ਉਹਨਾਂ ਨੂੰ ਸੁਣ ਲਿਓ, ਜਾ ਕੇ ਉਹਨਾਂ ਨੂੰ ਪੜ੍ਹ ਲਿਓ, ਸਾਰੀ ਸਪਸ਼ਟਤਾ ਕਰ ਦੇਣਗੇ ਵੀ ਹਾਂ ਵੀ ਗੁਰਪ੍ਰਸਾਦ ਤੱਕ ਹੀ ਹੈ mool mantar. ਤਾਂ ਇਹਨਾਂ ਕੰਮਾਂ ਦੇ ਵਿੱਚ ਜੋ ਬਾਣੀ ਜਿਹੜੀ ਆ, ਇਹ ਇਸ ਤਰ੍ਹਾਂ ਨਹੀਂ ਹੁੰਦੀ ਵੀ ਆਪਾਂ ਇਹਦੇ ਨਾਮ 'ਤੇ ਝਗੜਾ ਸ਼ੁਰੂ ਕਰ ਦਈਏ। ਇਹ ਮੰਤਰ ਨੇ ਤਾਂ ਸਾਡੇ ਝਗੜੇ ਮਿਟਾਉਣੇ ਸੀ, ਇਹ ਮੰਤਰਾਂ ਨੇ ਤਾਂ ਵਾਹਿਗੁਰੂ ਦੇ ਮੰਤਰਾਂ ਨੇ ਸਾਡੇ ਕਲੇਸ਼ ਦੂਰ ਕਰਨੇ ਸੀ, ਅਸੀਂ ਇਹਨਾਂ ਨੂੰ ਲੈ ਕੇ ਹੀ ਝਗੜੇ ਸ਼ੁਰੂ ਕਰ ਲਏ ਆ। ਇਹ ਮਾੜੀ ਗੱਲ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ। ਸੋ ਭਾਈ ਤੁਸੀਂ ਬਾਣੀ ਪੜ੍ਹਨ ਤੋਂ ਪਹਿਲਾਂ ਜ਼ਰੂਰ ਇਹ ਮੰਤਰ ਪੜ੍ਹਿਓ। ਜਿਹੜਾ ਝਗੜਾ ਵਾ, ਕਲੇਸ਼ ਆ, ਇਹਨਾਂ ਤੋਂ ਸਦਾ ਦੂਰੀ ਬਣਾ ਕੇ ਰੱਖੋ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਆਪਾਂ ਸਾਰੇ ਜਾਣੇ ਫਤਿਹ ਬੁਲਾਈਏ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।